ਨਮਸਕਾਰ ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਪੰਜਾਬੀ ਜਾਗਰਣ ਦੇ YouTube ਚੈਨਲ ਦੇ ਮੈਂ ਅਨੁਰਾਧਾ ਫਲੋਰ ਪਟੀਆਂ ਵਿਚਕਾਰ 6 ਲੇਨ ਤੇ ਅੰਡੇ ਨਾਲ ਭਰਿਆ Tata 470 ਨੰਬਰ ਜੋ ਕਿ ਲੁਧਿਆਣੇ ਤੋਂ ਜਲੰਧਰ ਆ ਰਿਹਾ ਸੀ ਡਰਾਈਵਰ ਨੇ ਦੱਸਿਆ ਕਿ ਅਚਾਨਕ ਮੀਰੀ ਬਾਤੇ ਜ਼ਹਿਰੀਲੀ ਪੁੰਡੀ ਲੜ ਗਈ ਜਿਸ ਕਾਰਨ ਟਰੱਕ ਬੇਕਾਬੂ ਹੋ ਕੇ 6 ਲੇਨ ਤੇ ਪਲਟ ਗਿਆ ਅਤੇ ਅੰਡੇ ਟੁੱਟ ਗਏ ਅਤੇ 1.5 ਤੋਂ 2 ਲੱਖ ਦੇ ਕਰੀਬ ਨੁਕਸਾਨ ਹੋਇਆ ਹੈ ਇਸ ਕਾਰਨ ਟ੍ਰੈਫਿਕ ਜਾਮ ਵੀ ਲੱਗ ਗਿਆ ਹੈ ਸਰਕ ਸੁਰੱਖਿਆ ਫੋਰਸ ਦੇ ਥਾਣੇਦਾਰ ਸਰਬਜੀਤ ਸਿੰਘ ਅਤੇ ਉਹਨਾਂ ਦੀ ਟੀਮ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪਹੁੰਚੇ ਇਸ ਪ੍ਰੰਤ ਉਹਨਾਂ ਨੇ ਟੈਂਪੋ ਨੂੰ ਕਿਨਾਰੇ ਕੀਤਾ। ਅਸਿਸਵੰਦੀ ਸਾਨੂੰ ERB 112 ਤੋਂ ਵੀ ਕਾਲ ਆ ਗਈ ਸੀ। ਉਸ ਤੋਂ ਬਾਅਦ ਸਾਨੂੰ MDT ਡਿਵਾਈਸ ਤੋਂ ਵੀ ਮੈਸੇਜ ਮਿਲ ਗਿਆ ਸੀ। ਵਿਦਨ 2 ਤੋਂ 3 ਮਿੰਟ ਚ ਅਸੀਂ ਮੌਕੇ ਤੇ ਪਹੁੰਚ ਗਏ। ਮੌਕੇ ਤੇ ਜਾ ਕੇ ਅਸੀਂ ਦੇਖਿਆ ਇੱਕ ਫੋਰਚੂਨਰ ਗੱਡੀ ਅਤੇ ਇੱਕ Tata 407 ਕੈਂਟਰ। ਜੋ ਕਿ ਫੋਰਚੂਨਰ ਗੱਡੀ ਸਾਈਡ ਤੇ ਲੱਗੀ ਰੇਲਿੰਗ ਦੇ ਵਿੱਚ ਫਸੀ ਹੋਈ ਸੀ ਤੇ Tata 407 ਕੈਂਟਰ ਜਿਹੜਾ ਆ ਉਹ ਬ੍ਰਿਜ ਦੇ ਉੱਪਰ ਹੀ ਪਲਟਿਆ ਹੋਇਆ ਸੀ ਜਿਹਦੇ ਵਿੱਚ ਅੰਡੇ ਲੋਡ ਸੰ ਤੇ ਸਾਰੇ ਕਿਧਰੋਂ ਜਾ ਰਹੇ ਸੀ ਕਿਧਰੋਂ ਕਿਧਰ ਨੂੰ ਜਾ ਰਹੇ ਸੀ ਇਹ ਕੈਂਟਰ ਵਾਲੇ ਲੁਧਿਆਣੇ ਤੋਂ ਜਲੰਧਰ ਜਾ ਰਹੇ ਸਨ ਤੇ ਜਿਹੜੇ ਫੋਰਚੂਨਰ ਵਾਲਾ ਓਨਰਸ ਗਿਆ ਉਹ ਪਟਿਆਲੇ ਤੋਂ ਹੁਸ਼ਿਆਰਪੁਰ ਜਾ ਰਹੇ ਸੀ ਡ라이ਵਰ ਦੇ ਦੱਸਣ ਦਾਕ ਜੋ ਕੈਂਟਰ ਦਾ ਡਰਾਈਵਰ ਸੀ ਉਹਦੇ ਦੱਸਣ ਦਾਕ ਉਹਦੇ ਕੋਈ ਹੱਥ ਦੇ ਉੱਪਰ ਪ੍ਰਿੰਟ ਵਗੈਰਾ ਲੜ ਗਿਆ ਜਿਸ ਕਾਰਨ ਉਹ ਹਲ ਬੜਾ ਉਸ ਦਾ ਸਟੀering ਅਨਬੈਲੈਂਸ ਹੋ ਗਿਆ ਤੇ ਉਹਦਾ ਜਿਹੜਾ ਕੈਂਟਰ ਆ ਓਵਰ ਬ੍ਰਿਜ ਦੇ ਉੱਪਰ ਪੱਟ ਗਿਆ ਪਿੱਛੋਂ ਆ ਰਹੀ ਫੋਰਚੂਨਰ ਵੀ ਉਸ ਦੇ ਵਿੱਚ ਟਕਰਾਈ ਤੇ ਉਹ ਉਹਨੂੰ ਬਚਾਉਂਦੇ ਹੋਏ ਸਾਈਡ ਤੇ ਲੱਗੀ ਰੇਲਿੰਗ ਦੇ ਉੱਪਰ ਸਟਕ ਹੋ ਗਈ ਬਣੀ ਮਤ ਇਹ ਰਹੀ ਕਿ ਇਹਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਪਰ ਡਰਾਈਵਰ ਦੇ ਮੰਗੂਲੀ ਸੱਟਾਂ ਲੱਗੀਆਂ ਸੀ ਜਿਹਨੂੰ ਅਸੀਂ ਫਰਸਟ ایڈ ਦੇ ਦਿੱਤੀ। ਮੌਕੇ ਤੇ ਅਸੀਂ ਕੈਂਟਰ ਦੇ ਜਿਹੜਾ ਮਾਲਕ ਸੀ ਉਹਨਾਂ ਨੂੰ ਫੋਨ ਕਰਕੇ ਬੁਲਾਇਆ। ਅਤੇ ਕ੍ਰੇਨ ਨੂੰ ਮਗਾ ਕੇ ਦੋਨੋਂ ਗੱਡੀਆਂ ਨੂੰ ਸਾਈਡ ਤੇ ਕਰਾਇਆ। ਥਾਣਾ ਫਲੋਰ ਤੋਂ ਐਸਆਈ ਗਵਿੰਦਰ ਸਿੰਘ ਜੀ ਨੂੰ ਸੂਚਿਤ ਕੀਤਾ ਜੋ ਮੌਕੇ ਤੇ ਪਹੁੰਚੇ ਅਗਲੀ ਕਾਰਵਾਈ ਵਾਸਤੇ। ਥਾਣਾ ਫਲੋਰ ਉਹਨਾਂ ਨੂੰ ਭੇਜ ਦਿੱਤਾ ਗਿਆ। ਜਿਵੇਂ ਦੋਨੇ ਕਨ ਗੱਡੀਆਂ ਦੇ ਚਾਲਕ ਸੀ ਉਹ ਥਾਣਾ ਫਲੋਟ ਪਹੁੰਚ ਗਏ ਥੈਂਕ ਯੂ ਦੂਜੇ ਪਾਸੇ ਹਰਮਨਪ੍ਰੀਤ ਫੋਰਚੂਨਰ ਗੱਡੀ ਦੇ ਚਾਲਕ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਮੇਰੇ ਮੋਹਰੇ ਅੰਡਿਆਂ ਨਾਲ ਭਰੀ ਗੱਡੀ ਜਾ ਰਹੀ ਸੀ ਜੋ ਕਿ ਬੇਕਾਬੂ ਹੋ ਕੇ ਪਲਟ ਗਈ ਮੈਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਮੇਰੀ ਗੱਡੀ ਵੀ ਪਲਟ ਗਈ ਅਤੇ ਕਾਫੀ ਨੁਕਸਾਨੀ ਗਈ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਹਰਮਨਪ੍ਰੀਤ ਹੈ ਭਾਜੀ ਕੀ ਹੈਪਨ ਹੋਇਆ ਤੁਹਾਡੇ ਨਾਲ ਕੀ ਕੀ ਹਾਸਾ ਹੋਇਆ ਭਾਜੀ ਆਹ ਫਿਰ ਭਾਜੀ ਮੈਂ ਪਟਿਆਲੇ ਧਵਾ ਰਹੀ ਸੀ ਸ਼ਹਿਰ ਤੋਂ ਜਾਣਾ ਸੀ ਤੇ ਨਾਰਮਲ ਸਪੀਡ ਦਾ ਸੀਗਾ 90-95 ਤੇ ਜਿਹੜੀ ਰਾਈਟ ਸਾਈਡ ਲੇਨ ਆ ਬਿਲਕੁਲ ਹਾਈਵੇ ਦੇ ਵਿੱਚ ਉਤੋਂ ਉਹਦੇ ਵਿੱਚ ਇੱਕ ਮੇਰੇ ਅੱਗੇ-ਅੱਗੇ Tata 407 ਗੱਡੀ ਜਾ ਰਹੀ ਸੀ ਕਿ ਮੈਂ ਸੈਂਟਰ ਵਾਲੀ ਲੇਨ ਸੀਗਾ ਤੇ ਜਿਵੇਂ ਕੀ ਪਤਾ ਲੱਗਿਆ ਗੱਡੀ ਸਾਡੇ ਮੋੜੇ ਇਕਦਮ ਪਹਿਲਾਂ ਤਾਂ ਪਲਟ ਗਈ ਸੰਨ ਤਾਂ ਪਤਾ ਹੀ ਲੱਗਿਆ ਹੋਇਆ ਕੀ ਆ ਕਿ ਉਹਨੂੰ ਡਰਾਈਵਰ ਨੂੰ ਪੁੱਛਿਆ ਆਪਾਂ ਜਦੋਂ ਉਹ ਕਹਿੰਦਾ ਮੇਰੇ ਥੰਬੋੜੀ ਲੜ ਗਈ ਤੇ ਮੇਰਾ ਸਟੀering ਮੇਰੇ ਹੱਥੋਂ ਕੰਟਰੋਲ ਨਿਕਲ ਗਿਆ ਮੇਰੀ ਚਾਬੀ ਨਿਕਲ ਗਈ ਥੱਲੇ ਡੇਗੀ ਸਟੀering ਲੌਕ ਲੱਗ ਗਿਆ ਉਹਦੀ ਗੱਡੀ ਇਕਦਮ ਹੀ ਪਲਟ ਗਈ ਜੀ ਸਾਡੇ ਉਲੂ ਮਤਲਬ ਅਸੀਂ ਇੰਨੀ ਜ਼ੋਰ ਕੇ ਬ੍ਰੇਕ ਲਗ ਗੱਡੀ ਰੇਲਿੰਗਾਂ ਦੇ ਉੱਤੇ ਗੱਡੀ ਚੜ ਗਈ ਸਾਡੀ ਇੱਕ ਸਾਈਡ ਦਾ ਟਾਇਰ ਫਟ ਗਿਆ ਤੇ ਗੱਡੀ ਦਾ ਕਾਫੀ ਨੌਸ ਹੋਇਆ ਫੋਰਚੂਨਰ ਗੱਡੀ ਐ ਤੇ ਗੱਡੀ ਉਹ ਵੀ ਸਾਡੇ ਵਿੱਚ ਵੱਜ ਕੇ ਜਿੱਦਾਂ Tata 407 ਵੀ ਦੂਜੇ ਪਾਸੇ ਨੂੰ ਪਲਟ ਗਈ ਤੇ ਸਾਡਾ ਚਲੋ ਇਹਨਾਂ ਬਚਾਉ ਗਿਆ ਕਾਫੀ ਆਪਾ ਹਾਈਟ ਤੇ ਖੜੇ ਆ ਥੱਲੇ ਡਿੱਗਣੋਂ ਬਚ ਗਏ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਆ ਅਸੀਂ ਦੋ ਜਾਨੇ ਸੀਗੇ ਸਾਡੀਆਂ ਜਾਨਾਂ ਬਚ ਗਈਆਂ ਸਾਨੂੰ ਕੋਈ ਵੱਲੋਂ ਕੋਈ ਇਹਦਾ ਕੋਈ ਗਿੱਲਾ ਸ਼ਿਕਵਾ ਨਹੀਂ ਆ ਚਲੋ ਜੋ ਹਾਦਸੇ ਹੁੰਦੇ ਰਹਿੰਦੇ ਆ ਪਰ ਫਿਰ ਵੀ ਜਿਹੜੇ ਡਰਾਈਵਰ ਆ ਇਹਨਾਂ ਨਾਲ ਥੋੜਾ ਧਿਆਨ ਰੱਖਣਾ ਚਾਹੀਦਾ ਇਹਨੇ ਸ਼ਾਇਦ ਤੰਬੋੜੀ ਲੜੀ ਆ ਤਾਂ ਪਰ ਸਾਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਇਹ ਤਾਂ ਹੁਣ ਜਿਹੜੀ ਮੌਕੇ ਤੇ ਟੀਮ ਪਹੁੰਚੀ ਆ ਜਿਹੜੀ ਸੜਕ ਸੁਰੱਖਿਆ ਟੀਮ ਹੈ ਇਹੀ ਤਾਂ ਉਹ ਹੀ ਦੱਸ ਸਕਦੇ ਨੇ ਕੀ ਹੋਇਆ ਕੀ ਨਹੀਂ ਕਿਉਂਕਿ ਕੋਈ ਇੱਥੋਂ ਦੇ ਅਫਸਰ ਨਹੀਂ ਸੰਤਾ ਹੁਣ ਆਪ ਨਹੀਂ ਪਤਾ ਇੱਥੇ ਸਾਡੀ ਜਾਨ ਬਚ ਗਈ ਸਾਨੂੰ ਇਹੀ ਪਰਮਾਤਮਾ ਦਾ ਸ਼ੁਕਰ ਹੈ ਸਰ ਤੁਸੀਂ ਕਿਧਰੋਂ ਕਿੱਧਰ ਨੂੰ ਜਾ ਰਹੇ ਸੀਗੇ ਮੈਂ ਸਰ ਪਟਿਆਲੇ ਤੋਂ ਆ ਰਿਆਂ ਜੀ ਹਿਸ਼ਾਰਪੁਰ ਨੂੰ ਜਾਣਾ ਜੀ ਕਿੰਨੇ ਵਜੇ ਹੈਪਨ ਹੋਇਆ ਜੀ ਸਰ ਕੋਈ ਤਕਰੀਬਨ 4:6 ਵਜੇ ਦੀ ਗੱਲ ਹੈ ਜੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ ਨਹੀਂ ਸਰ ਬਿਲਕੁਲ ਨਹੀਂ ਕਿਸੇ ਦੀ ਨਹੀਂ ਕੋਈ ਸੱਟ ਲੱਗੀ ਬੈਲਟਾਂ ਲਾਈਆਂ ਸੀ ਸੀਟ ਬੈਲਟਾਂ ਸਪੀਡ ਵੀ ਨਾਰਮਲ ਹੀ ਥਾ ਕਰਕੇ ਚਲੋ ਉੱਚਾ ਹੋ ਗਿਆ ਜੀ ਤੇ ਜਿਹੜੇ ਅੱਗੇ ਤੁਹਾਡੇ ਟੈਂਕ ਐਂਟਰ ਪਲਟਿਆ ਆ ਉਹਦੇ ਵਿੱਚ ਕੀ ਲੋਡ ਸੀਗਾ ਜੀ ਸਰ ਉਹਦੇ ਵਿੱਚ ਆਂਡੇ ਸੀਗੇ ਸਾਰੇ ਕੱਚੇ ਆ ਮਤਲਬ ਜਿਹੜੇ ਪੋਲਟਰੀ ਫਾਰਮ ਦਾ ਸਮਾਨ ਸੀਗਾ ਯਾਰ ਫਾਰਮ ਦਾ ਤੇ ਐਂਟਰ ਦੇ ਡਰਾਈਵਰ ਦਾ ਤਾਂ ਨਹੀਂ ਕੋਈ ਯਾਨੀ ਨੁਕਸਾਨ ਨਹੀਂ ਕੋਈ ਨੁਕਸਾਨ ਨਹੀਂ ਹੋਇਆ ਬਿਲਕੁਲ ਨਾਰਮਲ ਆ ਜੀ ਚਾਹੇ ਉਹਦੇ ਮੋਟਾ ਮੋਟਾ ਟੁੱਟ ਗਿਆ ਟੇਟਾ ਜਿਹਾ ਕੇ ਬੈਠਾ ਲਿਗਾ ਇਕਦਮ ਡਿਕਨ ਕਰਕੇ ਹਾਂ ਉਹਦੇ ਥੋੜੀਆਂ ਸੱਟਾਂ ਲੱਗੀਆਂ ਕਿਉਂਕਿ ਚਾਰ ਜਾਣੇ ਸੀਗੇ ਉਹ ਗੱਡੀ ਦੇ ਵਿੱਚ ਸਰਕਸੁਰੱਖਿਆ ਫੋਰਸ ਦੀ ਮਦਦ ਨਾਲ ਮੌਕੇ ਤੇ ਕ੍ਰੇਨ ਮੰਗਵਾ ਕੇ ਗੱਡੀਆਂ ਨੂੰ ਕਿਨਾਰੇ ਕੀਤਾ ਗਿਆ ਅਤੇ ਆਵਾਜਾਈ ਨੂੰ ਚਾਲੂ ਕਰਵਾਇਆ ਗਿਆ ਫਿਲੋ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ ਪੰਜਾਬੀ ਚਾਕਰ